Hello, welcome to our new vlog. ਅੱਜ ਅਸੀਂ ਜਾ ਰਹੇ ਹਾਂ Solan ਦੇ ਕੋਲ ਅਸ਼ਵਨੀ ਖੱਡ, ਤੇ ਉੱਥੇ ਜਾ ਕੇ ਅਸੀਂ ਕੀ ਕੀ ਐਕਸਪਲੋਰ ਕਰਦੇ ਹਾਂ।
Subscribe to my channel.
ਅੱਜ ਮੰਮੀ ਨਹੀਂ ਜਾ ਰਹੇ ਨਾਲ, ਅੱਜ ਜਾ ਰਹੇ ਸਾਡੇ ਨਾਲ ਚਾਚੂ ਜੋਤ। ਅੱਜ ਅਸੀਂ ਕੀਤੀ ਟਿਊਨਿੰਗ ਦੋਨਾਂ ਨੇ, ਔਰੇਂਜ ਔਰੇਂਜ ਦੋਨਾਂ ਦੀ, ਬਟ ਅਗਮ the tuning ਨਹੀਂ ਹੈਗੀ। ਸੋ ਮਿਲਦੇ ਹਾਂ ਆਪਾਂ ਰਸਤੇ ਦੇ ਵਿੱਚ, ਕਿੱਦਾਂ ਕਿੱਦਾਂ ਜਾਂਦੇ ਹਾਂ, ਕੀ ਕੀ ਐਕਸਪਲੋਰ ਕਰਦੇ ਹਾਂ। ਰੈਡੀ ਆ ਸਾਰੇ, ਜੋਤ ਗੱਡੀ 'ਚ ਬਹਿ ਗਏ, ਚਾਚੂ ਵੀ ਬਹਿ ਗਏ, ਅਗਮ ਵੀ ਮਾਮੂ ਮਾਮੂ ਕਰ ਰਿਹਾ।
ਹੈਲੋ।
ਧੁੱਪ ਬੜੀ ਜ਼ਿਆਦਾ ਹੈ। ਆਹ ਦੇਖੋ, ਸਾਡੇ ਨਾ ਇੱਦਾਂ ਘਰ ਦੇ ਨੀਚੇ ਖਾਈ ਹੈ ਇੱਕ, this is called ਖਾਈ। ਇੱਥੇ ਲੋਕੀ ਕੱਪੜੇ ਵੀ ਸੁੱਕਣੇ ਪਾਉਂਦੇ ਆ। ਮਤਲਬ ਹਾਂ। ਚਲੋ ਮਿਲਦੇ ਹਾਂ ਜਲਦੀ। आ गए हैं अश्वनी खड्ड, पहुंचने वाले हैं, अभी तो रास्ते में है। हम जा रहे हैं, बस थोड़ा सा ही रास्ता रह गया अब तो। अश्वनी खड्ड, you can check the views, the mesmerizing views.
अभी नानी का बाल आए हम।
हाँ जी, अभी नानी घर के पास आए हम,
हाँ, इतनी दूर।
दूर आ गए।
नहीं, वहां से तो काफी है, चालीस पैंतालीस किलोमीटर पड़ जाता है।
यस।
हाँ हाँ बस।
हम्म, जितनी दूर आ गया अगम।
और रास्ता काफी तंग है, एक गाड़ी एक तरफ से उधर से आ जाती है तो दिक्कत हो जाती है।
बड़ी दिक्कत आती है, नीचे डाउन एक ही है, सिंगल वे है समझो।
Overtake, no overtakes
Not allowed. चलो मिलते हैं MOHAN SHAKTI PARK, जिसको बोलते हैं अश्वनी खड्ड। मैं तो पहले आ, आ रखी हूँ यहाँ पे। अगम का फर्स्ट एक्सपीरियंस है ना अगम?
नहीं आया मम्मी क्या?
अगम नहीं आया चाचा। जोत भी आ रखे हैं और आप भी आ रखे हो, मैं भी आ रखी हूँ, लेकिन अगम नहीं आया यहाँ पे।
हाँ, अगम का फर्स्ट टाइम है।
पहुंच गए MOHAN SHAKTI PARK, park ਕਰਤੀ
ਪਹੁੰਚ ਗਏ MOHAN ਸ਼ਕਤੀ ਪਾਰਕ। ਇਹ ਕੀ ਹੁੰਦਾ? ਹੈਲੋ ਗਾਇਸ, ਅਸੀਂ ਪਹੁੰਚ ਗਏ MOHAN SHAKTI PARK।
ਪਾ
ਆਹ ਜਮਾ ਸਾਰੇ ਪਹਾੜ ਥੱਲੇ ਲੈ ਕੇ ਤੇ ਖੱਡ ਚ ਲਿਆ ਤਾ।
ਅਸ਼ਵਨੀ ਖੱਡ।
ਪਹੁੰਚ ਗਿਆ ਅਸ਼ਵਨੀ ਖੱਡ, ਤਾਂ ਹੀ ਦਾ ਨਾਮ ਹੈ ਖੱਡ।
ਆਹ ਤੁਸੀਂ ਦੇਖ ਸਕਦੇ ਹੋ, ਇਧਰੋਂ ਗੱਡੀਆਂ ਆਉਂਦੀਆਂ ਉੱਤੋਂ, ਪਰ ਉਹ ਕਾਫੀ ਡੂੰਘਾ ਬਣਿਆ ਹੋਇਆ, ਅੱਠ ਨੌ ਕਿਲੋਮੀਟਰ ਹਾਈਟ ਆ, ਕਿਲੋਮੀਟਰ ਥੱਲੇ ਉਤਰ ਕੇ ਪਾਰਕਿੰਗ ਇਹਨਾਂ ਦੀ ਤੁਸੀਂ ਵੇਖ ਸਕਦੇ ਹੋ, ਬਹੁਤ ਵੱਡੀ। ਪਹਾੜ ਗਰਮੀ ਤੇ ਮੌਸਮ ਬਹੁਤ ਬੈਸਟ ਹੈ, ਅੱਛਾ ਲੱਗ ਰਿਹਾ। ਅਗਨ ਨੇ ਬਹੁਤ ਇੰਜੋਏ ਕੀਤਾ। ਚਾਚਾ ਜੀ ਇੱਧਰ ਬਹੁਤ ਵੱਡਾ ਅੰਦਰੋਂ ਘੁੰਮਣ ਨੂੰ ਇਹ। ਆਜੋ, ਤੁਹਾਨੂੰ ਅੱਗੇ ਵੀ ਦਿਖਾਉਣੇ ਆ ਅਸੀਂ। Wheel chairs available at security post. Okay, ਲੈ ਮੈਂ ਤਰਾ ਆਹ ਤਾਂ ਅੱਖਾਂ ਹੀ ਆ ਕੱਢਦਾ ਇੱਧਰ ਨੂੰ।
ਬਹੁਤ ਅੱਛਾ ਵਿਊ ਹੈ। ਉੱਧਰ ਗਾਰਡਨ ਬਣਿਆ ਹੋਇਆ, ਗਾਰਡਨ ਦੇਖ ਸਕਦੇ ਹੋ, ਪਿਕਸ ਕਰ ਸਕਦੇ ਹੋ। ਇੱਥੋਂ ਦੀ ਐਂਟਰੀ ਆ ਗਈ। ਕਾਫੀ ਟੂਰਿਸਟ ਆਉਂਦੇ ਨੇ ਇੱਥੇ, ਕਾਫੀ ਫੇਮਸ ਆ ਜਗ੍ਹਾ ਇਹ।
Outer view from the Mohan Shakti Park. ਬਹੁਤ ਅੱਛਾ ਵਿਊ ਆਂਦਾ ਆਹ ਬਾਹਰੋਂ, ਬਹੁਤ ਸੋਹਣਾ ਵਿਊ ਆਂਦਾ ਇਧਰੋਂ। ਆਈ ਬੇਟੇ, ਬਹੁਤ ਸੋਹਣੇ ਇੱਥੇ ਸਟੈਚੂਜ਼ ਬਣਾਏ ਹੋਏ ਆ, ਜਿੱਥੇ ਕਿਤੇ ਲੇਡੀਜ਼ ਦੀ, ਕਿਤੇ ਭਗਵਾਨ ਜੀ ਦੀ, ਕਿਤੇ ਐਨਾਕੋਂਡਾ, ਕਿਤੇ ਐਲੀਫੈਂਟ, ਸਾਰੇ ਇਦਾਂ ਦੇ ਸਟੈਚੂਜ਼ ਹੈਗੇ ਆ। ਸਾਹਮਣੇ ਇੱਕ ਹਾਰਸ ਦਾ ਸਟੈਚੂ ਆ, ਇੱਧਰ ਵੀ ਇੱਕ, ਬਹੁਤ ਸਾਰੇ ਸਟੈਚੂਜ਼ ਆ।
जाओ। हाँ, उधर।
ਹਾਂ, ਉੱਧਰ ਚੱਲ ਗਿਆ। ਕਾਫੀ ਜ਼ਿਆਦਾ ਸਟੈਚੂਜ਼ ਬਣਾਏ ਹੋਏ ਆ ਇੱਥੇ, ਬਹੁਤ ਸੋਹਣਾ ਬਣਿਆ ਹੋਇਆ ਇਨਫੈਕਟ ਇਹ ਸਾਰਾ ਮੰਦਿਰ ਹੀ। ਕਿੰਨਾ ਅੱਛਾ ਵਿਊ ਆਉਂਦਾ ਇੱਥੋਂ।
ਪਾਰਕ ਬਹੁਤ ਅੱਛਾ ਮੰਦਿਰ ਬਣਿਆ ਹੋਇਆ ਇਹ, ਦੇਖ ਸਕਦੇ ਹੋ ਵਿਊ ਤੁਸੀਂ। ਅੰਦਰ ਵੀ ਆਪਾਂ ਤੁਹਾਨੂੰ ਵਿਊ ਦਿਖਾਵਾਂਗੇ। ਪਾਰਕ ਬਹੁਤ ਅੱਛਾ ਬਣਿਆ ਹੋਇਆ, ਬੱਚਿਆਂ ਵਾਸਤੇ ਬਹੁਤ ਹੀ ਵਧੀਆ ਜਗ੍ਹਾ ਹੈ ਫੋਟੋਗ੍ਰਾਫੀ ਕਰਨ ਵਾਸਤੇ। ਆ ਦੇਖੋ, ਮੈਦਾਨ ਬਹੁਤ ਖੁੱਲ੍ਹਾ ਹੈਗਾ ਤਾਂ ਅੱਛੇ ਪਿੱਛੇ ਵਿਊਜ਼ ਆਉਂਦੇ ਨੇ ਯਾਰ, ਕਿਆ ਬਾਤ ਆ। ਲੋਕ ਫੁੱਲ ਇੰਜੋਏ ਕਰ ਰਹੇ ਨੇ ਸਾਰੇ। ਲਓ ਜੀ, ਆ ਐਂਟਰੀ ਵੇਖ ਸਕਦੇ ਹੋ ਤੁਸੀਂ ਮੋਹਨ ਸ਼ਕਤੀ ਪਾਰਕ ਦੀ। ਬਹੁਤ ਅੱਛਾ ਮੰਦਿਰ ਆ। ਉੱਪਰ ਵੀ ਸ਼ਿਵ ਜੀ ਦਾ ਮੰਦਿਰ ਬਣਿਆ ਹੋਇਆ ਕਾਫੀ ਦੂਰ ਆ। ਜਿੰਨਾ ਕੁ ਵਿਊ ਤੁਹਾਨੂੰ ਅਸੀਂ ਅੰਦਰ ਦਾ ਦਿਖਾ ਸਕਦੇ ਸੀਗੇ, ਉਨਾ ਕੁ ਦਿਖਾਤਾ, ਕਿਉਂਕਿ ਫੋਟੋਗ੍ਰਾਫੀ not allowed. ਅੰਦਰ ਬਹੁਤ ਵੱਡਾ ਹੈ। ਇੱਥੇ ਸੂਰਜ ਦੀ ਕਿਰਨ, ਜਿਹੜੀ ਪਹਿਲੀ ਕਿਰਨ ਆ Solan ਦੇ ਵਿੱਚ, ਉਹ ਮੰਦਿਰ ਦੇ ਵਿੱਚ ਆਉਂਦੀ ਹੈ। ਇਹ ਮਹੱਤਤਾ ਇਸ ਮੰਦਿਰ ਦੀ ਮੇਨ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਮੋਹਨ ਸ਼ਕਤੀ ਹੈਰੀਟੇਜ ਤੋਂ ਥੱਲੇ।
ਫੋਨ ਤੇ ਕਰ।
ਛੋਟਾ ਜਿਹਾ ਰਿਵਰ ਫਾਲ ਬਣਿਆ ਹੋਇਆ ਤੇ ਬਹੁਤ ਅੱਛਾ ਰਿਵਰ ਫਾਲ ਆ।
ਬਹੁਤ ਅੱਛਾ ਵੀ ਨਹੀਂ।
ਆ ਗੱਡੀ ਆਪਾਂ ਪਾਰਕ ਕਰਤੀ ਹੈ ਰਿਵਰ ਫਾਲ ਕੋਲ ਆ ਕੇ। ਆ ਦੇਖ ਸਕਦੇ ਹੋ ਤੁਸੀਂ ਉੱਪਰ ਜਿਹਨੂੰ ਪਾਰਕ ਹੁੰਦੀ ਹੈ, ਬੈਕ ਕਰਕੇ ਲਾਉਣੀ ਪੈਂਦੀ ਹੈ ਗੱਡੀ ਤੇ ਕਿਉਂਕਿ ਉੱਤੋਂ ਫਿਰ ਉਤਾਰਨੀ ਔਖੀ ਹੋ ਜਾਂਦੀ ਹੈ।
ਹਾਂਜੀ।
ਇੱਧਰ ਥੱਲੇ ਰਾਹ ਜਾਂਦਾ, ਉਹ ਤੁਸੀਂ ਨਦੀ ਦਾ ਵਿਊ ਚੈੱਕ ਕਰ ਸਕਦੇ ਹੋ।
ਹਾਂਜੀ।
ਬਾਕੀ ਆਪਾਂ ਤੁਹਾਨੂੰ ਥੱਲੇ ਜਾ ਕੇ ਹੋਰ ਵਿਖਾਉਣੇ ਆ।
ਹਾਂਜੀ। ਹਾਂ।
ਆ ਰਾਸਤਾ ਜਾਂਦਾ ਥੱਲੇ ਨੂੰ, ਰਾਸਤਾ ਕਾਫੀ ਡੇਂਜਰਸ।
ਹਾਂ, ਟੂਟੀ ਫੜੇ ਟੂਟੀ ਵਾਲੀ ਟੂਟੀ ਹੈ ਹੈ ਪਾਪਾ।
ਹਾਂਜੀ ਹਾਂਜੀ ਹਾਂਜੀ, ਟੁੱਟੀ ਸੜਕ ਪੱਕਾ?
ਟੂਟੀ ਫੜੇ ਟੂਟੀ ਵਾਲੀ ਟੂਟੀ। ਹਾਂ, ਪੱਕਾ ਪੱਕਾ, ਪੱਥਰ ਟੁੱਟੀ ਹੈ ਤਾਂ ਪੱਥਰ।
ਅੱਛਾ, ਲੋ ਬਈ, ਅਗਮ ਕਹਿੰਦਾ ਸੜਕ ਕਾਫੀ ਟੁੱਟੀ ਹੋਈ ਹੈ, ਪਾਪਾ ਮੇਰਾ ਹੱਥ ਪਕੜ ਲਓ, ਨਹੀਂ ਤਾਂ ਮੈਂ ਗਿਰ ਜਾਊਂਗਾ।
ਪਾਪਾ ਕੋ ਸਾਹਮਣੇ ਕੀ
ਲੋ ਬਈ ਦੋਸਤੋ, ਪਹੁੰਚ ਗਏ ਆਪਾਂ ਥੱਲੇ ਨਦੀ ਕੋਲ। ਅਗਮ ਕਹਿੰਦਾ ਨਹਾਈ ਨਹਾਈ ਕਰਾਂਗੇ। ਬਹੁਤ ਅੱਛਾ ਵਿਊ ਆ, ਇੱਥੇ ਬੈਠ ਕੇ ਆਪਾਂ ਟਾਈਮ ਸਪੈਂਡ ਕਰ ਸਕਦੇ ਹਾਂ। ਠੀਕ ਆ, ਕਿਵੇਂ ਲੱਗਿਆ ਵਿਊ? ਕਿਵੇਂ ਲੱਗਿਆ? ਬਹੁਤ ਵਧੀਆ, ਘੈਂਟ ਗੱਲਬਾਤ ਆ ਪੂਰੀ। ਇੱਥੇ ਗਾਣੇ ਗੁਣੇ ਲਾ ਕੇ ਜਨਤਾ ਬੈਠੀ ਹੈ, ਫੈਮਿਲੀਜ਼ ਵੀ ਨੇ ਕਾਫੀ। ਤੋਂ ਪੈਰ ਤਿਲਕ ਗਿਆ ਅਗਮ ਦਾ।
कोई बात नहीं, कोई बात नहीं, बैठ के नहा लो ना, बैठ जा।
ਬਹੁਤ ਅੱਛਾ ਵਿਊ ਹੈ, ਇੱਧਰ ਵੇਖ ਸਕਦੇ ਹੋ ਨਦੀ ਦਾ। ਤੇ ਬਹਿ ਕੇ ਤੁਸੀਂ ਟਾਈਮ ਸਪੈਂਡ ਕਰ ਸਕਦੇ ਹੋ ਆਪਦਾ, ਜੋ ਵੀ ਖਾ ਪੀ ਸਕਦੇ ਹੋ, ਜੋ ਮਰਜ਼ੀ ਕਰੋ, ਕੋਈ ਇੱਥੇ ਪਾਬੰਦੀ ਨਹੀਂ ਹੈਗੀ। ਅਗਮ ਲੈਂਦਾ ਪਿਆ ਮਜ਼ੇ ਪੂਰੇ। ਮਛਲੀਆਂ, ਮੈਂ ਕਿਹਾ ਮਛਲੀ ਤਾਂ ਚੱਲ ਜੂਗਾ ਨਾ, ਮਗਰਮੱਛ ਨਹੀਂ ਹੋਣਾ ਚਾਹੀਦਾ।
ਫਿਸਲਦੇ ਆ ਯਾਰ,
ਫਿਸਲਦੇ ਪੱਥਰ ਤਿਲਕਣੇ ਆ ਨਾ।
ਕਾਈ ਜੰਮੀ ਹੋਈ ਪੱਥਰਾਂ ਤੇ।
ਅਗਮ ਇੱਧਰ ਦੇਖੋ,
ਵਾਹਿਗੁਰੂ ਤੁਸੀਂ ਤੁਸੀਂ ਨਾ ਨਿਕਲ।
ਆ ਰਿਹਾ ਮਜ਼ਾ ਗਾਇਸ?
ਹਾਂ, ਤੁਸੀਂ ਸਾਡੇ ਨਾਲ।
ਹਾਂ,
ਹਾਂ
ਅਗਮ ਮੈਨੂੰ ਕਹਿੰਦਾ ਤੁਸੀਂ ਵੀ ਨਹਾਈ ਨਹੀਂ ਕਰੋ।
ਹਾਂ, ਵਾਜ ਬਾਬਾ ਨਾਨੀ ਕਰ ਬੱਚੇ। ਹਾਂ,
ਮਜ਼ਾ ਦੱਸੋ ਕਿੰਨਾ ਕੁ ਆ ਰਿਹਾ ਹੈ?
ਬਹੁਤ ਵਧੀਆ, ਬਹੁਤ ਮਜ਼ਾ।
ਅਗਮ ਦੇ ਉੱਤੇ ਪਾਣੀ ਪਾ ਦੇ ਲੱਗਿਆ।
ਮੈਂ ਤਾਂ ਪਹਿਲਾਂ ਵੀ ਆਈ ਆ।
ਪਹਿਲਾਂ ਵੀ ਆਈ ਆ? ਅੱਛਾ, ਠੀਕ ਆ। ਹੋਰ ਚਾਚਾ ਜੀ ਕਿਵੇਂ ਹੋ? ਆਉਂਦਾ ਮਜ਼ਾ?
ਉਨਕਾ ਮਜ਼ਾ।
ਆ ਲੈਂਦਾ ਨਜ਼ਾਰੇ ਦਾ ਪੂਰੇ ਅਗਮ, ਹਨਾ? ਅਗਮ, ਇਹ ਦੇਖੋ, पानी में वीडियो बन रही तुम्हारी।
ਪਾਣੀ ਗਿੱਲੀ ਹੋ ਗਈ।
ठीक हो? पक्का पूरा मजा कर रहे हो? अच्छा यार।
ਨਾ ਰਿਲੈਕਸ ਕਰ ਰਹੇ ਆ ਆਪਣੀਆਂ ਸਮਰ ਵਕੇਸ਼ਨਸ, it's good ਹੈ ਨਾ। ਇੱਧਰ ਜੋਤ, ਇਹ ਸਾਰੇ ਆਪਣੇ ਨਾ ਐਕਸਟਰਾ ਕੱਪੜੇ ਲੈ ਕੇ ਆਏ ਸੀ, ਬਟ ਮੈਂ ਉੱਦਾਂ ਹੀ ਬੈਠੀ ਹੋਈ ਹਾਂ। ਮੈਂ ਐਕਸਟਰਾ ਕੱਪੜੇ ਲੈ ਕੇ ਨਹੀਂ ਆਈ, ਸੋ that ਮੈਂ ਸਾਈਡ ਤੇ ਬੈਠ ਕੇ ਇੰਜੋਏ ਕਰ ਰਹੀ ਹਾਂ ਸਿੰਪਲ।
ਸਾਰੇ ਬਹੁਤ ਮਜ਼ਾ ਲੈਂਦੇ ਪਏ। ਆਗਮ ਵੀ ਕਾਫੀ ਟਾਈਮ ਹੋ ਗਿਆ ਨਹਾ ਲਿਆ। ਸ਼ਿਖਾ ਵੀ ਪਹੁੰਚ ਗਈ ਵਿੱਚੋਂ ਵਿੱਚ ਪਾਣੀ ਦੇ। ਹੂੰ ਠੀਕ ਆ, ਠੀਕ ਆ। क्या नहीं सकते, इतना अच्छा व्यू है इधर पानी का, क्योंकि इधर कसौली में, जहाँ कसौली हो गया, Solan हो गया, इधर पानी की थोड़ी सी कमी है, पानी ਮੁੱਲ लेना पड़ता है। तो उसकी क्योंकि कसौली काफ़ी हाइट पे है ना, वहाँ पे पानी की कोई सुविधा नहीं है। वहाँ पे कैंट एरिया बना हुआ है, फौजियों को प्रोवाइड करते गवर्नमेंट पानी, ਨਹੀਂ ਤਾਂ ਔਰ ਪਬਲਿਕ ਨੂੰ ਬਹੁਤ ਘੱਟ ਪਾਣੀ ਮਿਲਦਾ, ਉਹਦੇ ਨਾਲ ਸਰਦਾ ਵੀ ਨਹੀਂ ਪਬਲਿਕ ਦਾ। ਸੌਰੀ ਗਾਇਜ਼, ਵਿੱਚ ਪੰਜਾਬੀ ਵਿੱਚ ਹਿੰਦੀ, ਉਹ ਥੋੜ੍ਹਾ ਜਿਹਾ ਟੱਚ ਇੱਧਰਲਾ ਆ ਜਾਂਦਾ ਹਿਮਾਚਲ ਦਾ, ਉਹ ਦੇਖ ਕੇ ਆਟੋਮੈਟਿਕਲੀ ਮੂੰਹ ਚੋਂ ਹਿੰਦੀ ਨਿਕਲਦੀ ਹੈ। ਤੇ ਬਹੁਤ ਵਧੀਆ ਇੰਜੋਏ ਕਰ ਰਹੇ ਹਾਂ ਅਸੀਂ ਸਾਰੇ, ਬਹੁਤ ਵਧੀਆ ਮੌਸਮ ਹੈ, ਇੰਜੋਇਮੈਂਟ ਕਰ ਲਈ ਆਪਾਂ। ਰਸਤਾ ਬੜਾ ਬਸ ਦੋ ਤਿੰਨ ਫੁੱਟ ਜਿਹਦਾ ਰਸਤਾ ਹੀ ਹੈ ਜਿੱਥੋਂ ਦੀ ਆਪਾਂ ਵਾਪਸ ਜਾ ਰਹੇ ਹਾਂ। ਕਾਫੀ ਮਤਲਬ ਵੈਸੇ ਹੀ ਸ਼ਾਰਟਕਟ ਬਣਾਇਆ ਹੋਇਆ ਥੱਲੇ ਜਾਣ ਨੂੰ, ਕੋਈ ਆਪਾਂ ਇਹਨੂੰ ਇੱਕ ਵੈਸੇ ਨਾਰਮਲ ਜਿਹਾ ਰਾਹ ਕੱਢਿਆ ਹੋਇਆ ਲੋਕਾਂ ਨੇ ਥੱਲੇ ਜਾਣ ਨੂੰ। ਨਦੀ ਕਾਫੀ ਥੱਲੇ ਰਹਿ ਗਈ, ਦੇਖ ਸਕਦੇ ਹੋ ਤੁਸੀਂ। ਚੜਾਨ ਸਿੱਧੀ ਹੈ ਬਿਲਕੁਲ। ਹਾਂਜੀ, ਆਪਾਂ ਇੱਥੇ ਪਹੁੰਚ ਗਏ ਹੁਣ Solan. ਉੱਥੋਂ ਪਾਰਕ ਦੇ ਵਿੱਚੋਂ ਆਪਾਂ ਆ ਗਏ ਸੀਗੇ। ਤੇ ਰਸਤੇ 'ਚ ਹੁਣ ਭੁੱਖ ਲੱਗੀ ਹੈ, ਸਾਰੇ ਕਹਿੰਦੇ ਤੇ ਬਾਈ ਕੋਲੇ ਰੁਕੇ ਆ। ਇਹ ਚਾਚਾ ਜੀ ਦਾ ਲਿਹਾਜੀ ਹੈ ਬੰਦਾ ਕਸੌਲੀ ਤੋਂ। ਭੁੱਖ ਲੱਗੀ ਹੈ,
ਹਾਂ, ਲੱਭ ਤਾਂ ਅਸੀਂ ਬਰਗਰ ਕਿੰਗ ਰਹੇ ਸੀ, ਬਟ ਮਿਲਿਆ ਹੀ ਨਹੀਂ ਫਿਰ ਐਟ the and.
Maggi ਖਾਣੀ ਪੈਣੀ ਹੈ ਨਾ। ਹਿਮਾਚਲ ਦੇ ਵਿੱਚ ਕਈ ਵਾਰ ਚੁਆਇਸ ਆਪਾਂ ਨੂੰ ਨਹੀਂ ਮਿਲਦੀ। ਪ੍ਰੋਜੈਕਟ ਤੇ ਕਾਫੀ ਚੱਲ ਰਹੇ ਨੇ,
ਹਾਂ ਹਾਂ ਪਾਪਾ।
ਕੋਈ ਉੱਪਰ ਕੋਈ ਥੱਲੇ। हाँ हाँ, फ्रूटी पियो, कोई बात नहीं, ले देता हूँ। ਉਹ ਉੱਪਰ ਕਸੌਲੀ ਹੈ ਉੱਪਰ, ਹਾਂ ਬਾਈਪਾਸ ਦੇਖ ਰਹੇ ਹੋ ਤੁਸੀਂ। ਹੁਣ ਆਪਾਂ ਮੈਗੀ ਖਾ ਕੇ ਚੱਲਦੇ ਹਾਂ, ਤੁਹਾਨੂੰ ਰਸਤੇ ਦਾ ਵਿਊ ਵਿਖਾਉਣੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਘਰ ਚੱਲਦੇ ਹਾਂ ਤੇ ਘਰ ਜਾ ਕੇ ਮਿਲਦੇ ਹਾਂ ਫਿਰ ਆਪਾਂ। ਆ ਜਾਓ ਅਗਮ, ਆਪਾਂ ਪਿੱਛੇ ਚੱਲ ਕੇ ਬਹਿੰਦੇ ਹਾਂ। ਫਰੂਟੀ ਲੈ ਲਈ? ਰਸਤਾ ਤੰਗ ਜਿਹਾ ਹੀ ਹੈ, ਥੋੜਾ ਧਿਆਨ ਨਾਲ ਹੀ ਜਾਓ, ਜਾਣਾ ਪੈਣਾ। ਚਲੋ ਚਲੋ ਬੇਟਾ, ਥੋੜਾ ਰਸਤਾ ਤੰਗ ਹੈ, ਫਿਰ ਬੈਠਣੇ ਕੋ ਜਗ੍ਹਾ ਤਾਂ ਉਧਰ ਹੀ ਬਣੀ ਆ, ਉੱਥੇ ਹੀ ਬਹਿਣਾ ਪੈਣਾ।
ਭੂਖ ਆ।
ਇੱਥੇ ਬੈਠਣ ਨੂੰ ਜਗ੍ਹਾ ਬਣੀ ਹੈ ਇੱਥੇ। ਲਓ ਜੀ, ਮੈਗੀ ਆ ਗਈ ਮਿੱਤਰੋ, ਆ ਜਾਓ। ਹਾਂਜੀ, ਆ ਗਈ ਮੈਗੀ। ਮਿਰਚਾਂ ਮੁਰਚਾ ਠੀਕ ਹੈ? ਆ ਤਾਂ ਯਾਰ ਗੁੱਸੇ ਹੋਇਆ ਬੈਠਾ। ਹੋਰ ਚਾਚਾ, ਆ ਗਈ ਮੈਗੀ? ਸੈੱਟ ਆ? ਮਿਰਚਾਂ ਮੁਰਚਾਂ ਤਾਂ ਨਹੀਂ ਜ਼ਿਆਦੇ?
ਨਾ, ਠੀਕ ਹੈ।
ਖਾ ਕੇ ਮੈਗੀ ਫਿਰ ਚੱਲਦੇ ਆਪਾਂ ਘਰ ਨੂੰ। ਅਗਮ ਸ਼ਨੋ ਨਹੀਂ ਬੋਲਦਾ।
Hello guys.
आप ना सेंटर में लगा लो, ऐसे लग जाएगी, वहां पे आगे लगा लो।
You can see due to the weekend there is a huge rush.
नहीं, मैं तो कह रहा था तुम आगे लगा लो।
There is huge rush in Kasauli, in the mid of Kasauli.
ਹਾਂ, ਜਾਣਾ।
ਹਾਂਜੀ ਦੋਸਤੋ, ਆਪਾਂ ਹੁਣ ਘਰੇ ਆ ਚੁੱਕੇ ਆਂ ਤੇ ਥੱਕੇ ਬਹੁਤ ਪਏ ਆਂ। ਤੁਹਾਨੂੰ ਪਤਾ ਵੀ ਆਪਾਂ ਸਾਰਾ ਦਿਨ ਅੱਜ ਉੱਥੇ ਮੋਹਨ ਸ਼ਕਤੀ ਪਾਰਕ ਦੇ ਵਿੱਚ ਆਪਣਾ ਲੰਘ ਗਿਆ ਹਨਾ, ਤੇ ਹੁਣ ਬਸ ਘਰੇ ਆਏ ਆ ਆਪਾਂ ਤੇ ਘਰੇ ਆ ਕੇ ਚੇਂਜ ਵਗੈਰਾ ਕਰਨਾ ਹਜੇ, ਤੇ ਮਿਲਦੇ ਆਂ ਬਸ ਆਪਾਂ ਹੁਣ ਨੈਕਸਟ ਡੇ। ਓਕੇ।